ਜਿਹੜੇ ਬੰਦਿਆਂ ਨੇ ਟਾਰਗੇਟ ਰੱਖ ਲਿਆ ਮੈਂ ਕਰੋੜਪਤੀ ਬਣਨਾ, ਜਾਂ ਜਿਹਨੇ ਟਾਰਗੇਟ ਰੱਖ ਲਿਆ ਮੈਂ ਇਸ ਸਾਲ ਦੇ ਅੰਤ 'ਚ ਕਾਰ ਲੈਣੀ ਹੈ, ਜਾਂ ਦੋ ਸਾਲ 'ਚ ਪੰਜ ਸਾਲ ਦੇ ਵਿੱਚ ਮਕਾਨ ਬਣਾਉਣਾ, ਟਾਰਗੇਟ ਤਾਂ ਰੱਖ ਲਿਆ ਉਹਨੇ, ਲੇਕਿਨ ਉਹ ਐਕਸ਼ਨ ਕੀ ਕਰ ਰਿਹਾ ਸ਼ਾਮ ਨੂੰ ਇਹ ਦੇਖੋ ਨਾ।
ਹੂੰ ਹੂੰ
ਸ਼ਾਮ ਨੂੰ ਕਿਆ ਉਹ ਸ਼ਰਾਬੀ ਦੋਸਤ ਉਹਨੇ ਛੱਡਤੇ ਜਿਨ੍ਹਾਂ ਨਾਲ ਬੈਠਦਾ ਹੁੰਦਾ ਸੀ ਪਹਿਲਾਂ? ਜੇ ਸ਼ਰਾਬੀਆਂ ਨਾਲ ਅੱਜ ਵੀ ਬੈਠ ਰਿਹਾ ਫਿਰ ਕਿਵੇਂ ਹੋਊਗਾ? ਫਿਰ ਤਾਂ ਲਿਖਿਆ ਰਹਿ ਜਾਊਗਾ ਉਹ ਸਾਰਾ।
ਅੱਜ ਕੱਲ੍ਹ ਇਹਨੂੰ ਉਹਨੂੰ ਜਿਵੇਂ ਟਾਰਗੇਟ ਉਹਨੂੰ ਮੈਨੀਫੈਸਟੇਸ਼ਨ ਜ਼ਿਆਦਾ ਕਿਹਾ ਜਾਂਦਾ ਵੀ ਮੈਨੀਫੈਸਟ ਕੀਤਾ ਜਾਂਦਾ।
ਮੈਨੀਫੈਸਟ ਮੈਨੀਫੈਸਟੇਸ਼ਨ ਤਾਂ ਹੈਗਾ, ਮੈਨੀਫੈਸਟੇਸ਼ਨ ਦੇ ਨਾਲ ਤੁਹਾਡੇ ਤੁਹਾਡੇ ਫੰਕਸ਼ਨ ਕੀ ਹੈ, ਕੰਮ ਕੀ ਹੈ, ਤੁਹਾਡੇ ਕੰਮ ਵੀ ਹੈਗੇ ਕਿ ਨਹੀਂ?
ਹੂੰ ਹੂੰ
ਤੁਹਾਡਾ ਜਿਹੜਾ ਥੋਟ ਪ੍ਰੋਸੈਸ ਹੈ ਉਹ ਤਾਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਕਰੋੜਪਤੀ ਬਣ ਜਾਓਗੇ।
ਹੂੰ
ਤੁਹਾਡਾ ਸਰੀਰ ਹੈ ਜਿਹੜਾ ਬਾਡੀ ਲੈਂਗੁਏਜ ਹੈ ਜਾਂ ਕੰਮ ਕਰਨ ਦਾ ਸਟਾਈਲ ਹੈ, ਉਹ ਉਹ ਤੁਹਾਨੂੰ ਕਰ ਨਹੀਂ ਦਿੰਦਾ ਕੁਛ ਕਿ ਫਿਰ ਕਿਵੇਂ ਬਣੋਗੇ?
ਹੂੰ
ਇਹ ਤਾਂ ਲਿਖਿਆ ਲਿਖਾਇਆ ਰਹਿ ਜਾਊਗਾ ਨਾ। ਫਿਰ ਮੈਨੀਫੈਸਟੇਸ਼ਨ ਵੀ ਤਾਂ ਹੀ ਕੰਮ ਕਰੇਗਾ ਜਦੋਂ ਤੁਹਾਡੇ ਸੁਪਨਿਆਂ ਦਾ ਸੋਚਣ ਦਾ ਢੰਗ ਅਤੇ ਐਕਸ਼ਨ, ਕੰਮ ਕਰਨ ਦਾ ਢੰਗ ਬਰਾਬਰ ਮੇਲ ਖਾਣਗੇ, ਬਰਾਬਰ ਹੋ ਜਾਣਗੇ, ਉਸ ਵੇਲੇ ਤੁਹਾਡਾ ਕੰਮ ਕਰੇਗਾ।
ਹੂੰ ਸਰ, ਡਾਕੂਮੈਂਟਸ ਦੀ ਤੁਸੀਂ ਗੱਲ ਕਰ ਰਹੇ ਸੀ ਕਿ ਵੀ ਡਾਕੂਮੈਂਟਸ ਕਿਹੜੇ ਕਿਹੜੇ ਹੋਣੇ ਜ਼ਰੂਰੀ ਨੇ। ਜੇ ਬਾਈ ਚਾਂਸ ਤੁਸੀਂ ਇਹ ਕੰਮ ਸ਼ੁਰੂ ਕਰਦਾ ਹੈ ਕੋਈ ਵੀ ਪਰਸਨ, ਉਹਦੇ ਕੋਲੇ ਪੈਸੇ ਨਹੀਂ ਹੈਗੇ, ਪ੍ਰੋਪਰਟੀ ਡੀਲਰ ਦਾ ਕੰਮ ਸ਼ੁਰੂ ਕਰ ਲਿਆ, ਲੇਕਿਨ ਡਾਕੂਮੈਂਟਸ 'ਤੇ ਜਾ ਕੇ ਫਸ ਜਾਂਦਾ ਹਮੇਸ਼ਾ।
ਨਹੀਂ, ਡਾਕੂਮੈਂਟ ਤਾਂ ਬੜੀ ਛੇਤੀ ਆ ਜਾਂਦੇ ਆ। ਬੰਦਾ ਜਦੋਂ ਕੰਮ ਕਰਨਾ ਸ਼ੁਰੂ ਕਰਦਾ ਸਿੱਖ ਲੈਂਦਾ ਵੀ ਇਹਦੇ ਟਾਈਟਲ ਕੀ ਹੈ, ਇਹਦੇ 'ਚ ਆਪਣਾ ਕਬਜ਼ਾ ਕਿਹਦੇ ਕੋਲ ਹੈ, ਇਹਦੇ ਕੋਲ ਇਹਦੇ ਹੋਰ ਕਿਹੜੀ ਕਿਹੜੀ ਲੀਗਲ ਸਰਚ ਰਿਪੋਰਟ ਕੀ ਹੈ, ਇਹ ਤਾਂ ਚੀਜ਼ਾਂ ਆ ਜਾਂਦੀਆਂ, ਇਹਦੀ ਕੋਈ ਬੜੀ ਗੱਲ ਨਹੀਂ ਹੈ।
ਹੂੰ
ਜਿਹੜਾ ਮਤਲਬ ਇਹਦੇ 'ਚ ਕੰਮ ਮਤਲਬ ਕਰਨਾ, ਜਿਹੜਾ ਜਿਹੜਾ ਵੀ ਕੰਮ ਕਰਨਾ, ਮੈਂ ਜਿਵੇਂ ਹੁਣ ਆਪਣੇ ਆਪਣੇ ਮੈਂ ਫਾਰਮੂਲੇ ਬਣਾਏ ਹੋਏ ਆ ਜ਼ਿੰਦਗੀ ਦੇ ਵਿੱਚ।
ਹੂੰ
ਕੋਈ ਵੀ ਡੀਲ ਕਰਨ ਤੋਂ ਪਹਿਲਾਂ ਚਾਰ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ, ਚਾਰ ਚੀਜ਼ਾਂ ਦਾ ਧਿਆਨ ਰੱਖਣਾ।
ਹੂੰ
ਕਿਹੜੀ ਕਿਹੜੀਆਂ? ਨੰਬਰ ਇੱਕ, agreement to sell. Agreement to sell ਦਾ ਮਤਲਬ ਹੈ ਬਿਆਨਾ ਕਰਨਾ, ਜਿਹਨੂੰ ਬਿਆਨਾ ਕਹਿੰਦੇ, ਬਿਆਨਾ ਕਰ ਲੈਣਾ।
ਜੀ।
ਪਹਿਲਾਂ ਟਾਈਟਲ ਦੇਖਿਆ, ਟਾਈਟਲ ਦੇਖਣ ਤੋਂ ਬਾਅਦ ਉਹਦਾ ਟਾਈਟਲ ਚੈੱਕ ਕਰਾਇਆ, ਸਾਰਾ ਕੁਝ ਕੀਤਾ, ਜਦ ਟਾਈਟਲ ਠੀਕ ਹੈ ਉਸ ਤੋਂ ਬਾਅਦ ਬਿਆਨਾ, ਬਿਆਨੇ ਤੋਂ ਬਾਅਦ ਉਹਦਾ ਪੋਜੈਸ਼ਨ। ਮੈਂ ਇਹਨੂੰ ਕਹਿੰਦਾ ਰੇਟ, ਡੇਟ ਅਤੇ ਗੇਟ। ਗੇਟ ਦਾ ਮਤਲਬ ਪੋਜੈਸ਼ਨ। ਫਿਰ ਫਿਰ ਉਹਦਾ ਗੇਟ ਕੀ ਮਤਲਬ ਪੋਜੈਸ਼ਨ ਕਿੱਥੇ ਹੈ ਉਹਦਾ।
ਹੂੰ
ਫਿਰ ਤਿੰਨ ਨੰਬਰ 'ਤੇ ਰਜਿਸਟਰੀ ਹੈ। ਪਹਿਲਾ ਨੰਬਰ 'ਤੇ ਬਿਆਨਾ ਹੈਗਾ ਐਗਰੀਮੈਂਟ ਟੂ ਸੈੱਲ, ਦੋ ਨੰਬਰ 'ਤੇ ਕਬਜ਼ਾ, ਤਿੰਨ ਨੰਬਰ 'ਤੇ ਰਜਿਸਟਰੀ। ਕਈ ਬੰਦੇ ਕਹਿੰਦੇ ਆ ਵੀ ਰਜਿਸਟਰੀ ਪਹਿਲਾਂ ਕਰਾ ਲਈਏ, ਕਬਜ਼ਾ ਬਾਅਦ 'ਚ ਲਵਾਂਗੇ।
ਹੂੰ
ਮੈਂ ਕਹਿੰਦਾ ਵੀ ਕਬਜ਼ਾ ਪਹਿਲਾਂ ਲੈ ਲਓ ਤਾਂ ਜ਼ਿਆਦਾ ਵਧੀਆ, ਕਿਉਂਕਿ ਕਈ ਵਾਰੀ ਕਬਜ਼ੇ ਦੇ ਵਿੱਚ ਪ੍ਰੋਬਲਮ ਹੁੰਦੀ ਹੈ।
ਕਿੱਦਾਂ ਦੀ ਪ੍ਰੋਬਲਮ ਆ ਸਕਦੀ ਹੈ?
ਕਈ ਚਾਰੇ ਭਰਾਵਾਂ ਦੀ ਜ਼ਮੀਨ ਹੈ ਆਪਸ ਦੇ ਵਿੱਚ, ਉਹਨਾਂ ਦੀ ਆਪਸ 'ਚ ਵੰਡ ਨਹੀਂ ਹੋਈ, ਉਹ ਕਹਿੰਦਾ ਜੀ ਮੇਰੀ ਇੱਥੇ ਪਈ ਹੈ, ਮੇਰੀ ਇੱਥੇ ਪਈ ਹੈ, ਜਾਂ ਕੋਈ ਹੋਰ ਕਿਸੇ ਤਰੀਕੇ ਦੇ।
ਹੂੰ
ਅਸੀਂ ਹਰਿਆਣੇ 'ਚ ਕੋਈ ਜ਼ਮੀਨ ਲਈ ਸੀਗੀ, ਉੱਥੇ ਸਤਾਹਠ ਫੁੱਟ ਦੀ ਸਤੱਤਰ ਫੁੱਟ ਦੀ ਰੋਡ ਸੀ, ਉਹ ਕਹਿੰਦੇ ਸਤਾਹਠ ਫੁੱਟ ਦੀ ਰੋਡ ਹੈ, ਉਹ ਦਸ ਫੁੱਟ ਪਿੱਛੇ ਸਾਨੂੰ ਮਤਲਬ ਪਿੱਛੇ ਦਿੰਦੇ ਸੀਗੇ ਵੀ ਮੂਹਰੇ ਤੋਂ ਸ਼ੁਰੂ ਕਰਾਉਂਦੇ ਸੀ ਰੋਡ ਵਾਲੀ ਜ਼ਮੀਨ ਤੋਂ।
ਹੂੰ ਹੂੰ
ਲੇਕਿਨ ਜਦੋਂ ਅਸੀਂ ਸਾਰੇ ਕਾਗਜ਼ ਪੱਤਰ ਉਹਦੇ ਮੂਹਰੇ ਦਿਖਾਏ ਉਹਨਾਂ ਨੂੰ, ਫਿਰ ਉਹਦੀ ਤਸੱਲੀ ਹੋਈ। ਫਿਰ ਅਸੀਂ ਸਤੱਤਰ ਫੁੱਟ ਦੇ ਹਿਸਾਬ ਨਾਲ ਦਸ ਫੁੱਟ ਹੋਰ ਪਿੱਛੇ ਚੱਲ ਗਏ ਸੀ, ਉਹਦੇ ਉਹਦਾ ਕਬਜ਼ਾ ਲਿਆ। ਅੱਠ ਕੁ ਮਰਲੇ ਦੀ ਜਗ੍ਹਾ ਦਾ ਫਰਕ ਪੈਂਦਾ ਸੀ, ਅੱਠ ਅੱਠ ਮਰਲੇ ਜਗ੍ਹਾ ਉਹਨਾਂ ਤੋਂ ਫਾਲਤੂ ਲਈ।
ਹੂੰ
ਮਤਲਬ ਆਹ ਚੀਜ਼ਾਂ ਦਾ ਜਿਹੜੀ ਚੀਜ਼ਾਂ ਹੈਗੀਆਂ, ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਪਏਗਾ।
ਹੂੰ
ਸਿੱਖ ਕਾਗਜ਼ ਦੇਖਣੇ ਚੰਗੇ ਤਰੀਕੇ ਨਾਲ, ਕਾਗਜ਼ ਦੇਖੋ, ਉਹਦਾ ਮਤਲਬ ਕਬਜ਼ਾ ਦੇਖੋ ਕਿਹਦੇ ਕੋਲ ਹੈ, ਉਹਦੇ 'ਚ ਹੋਰ ਕਿਹੜੀਆਂ ਕਿਹੜੀਆਂ ਗੱਲਾਂ ਹੋ ਸਕਦੀਆਂ। ਜਿਹੜਾ ਐਗਰੀਮੈਂਟ ਕਰਨ ਲੱਗੇ ਸਭ ਚੀਜ਼ਾਂ ਧਿਆਨ ਰੱਖਣਾ ਵੀ ਕਿਹੜੇ ਕਿਹੜੇ ਦਰਖਤ ਇਹਦੇ 'ਚ ਮਿਲੂਗੇ ਸਾਨੂੰ, ਕਿਹੜਾ ਕੋਈ ਕੋਠਾ ਬਣਿਆ ਉਹ ਮਿਲੂਗਾ, ਕਿਹੜੀ ਪਹੀ ਲੱਗਦੀ ਹੈ, ਕਿਹੜੀ ਮੋਟਰ ਹੈ ਵਿੱਚ, ਇਹ ਸਾਰੀਆਂ ਚੀਜ਼ਾਂ 'ਤੇ ਸਾਨੂੰ ਧਿਆਨ ਰੱਖਣਾ ਪਏਗਾ। ਜੇ ਇਹਨਾਂ ਚੀਜ਼ਾਂ ਨੂੰ ਅਸੀਂ ਮਿਸ ਕਰ ਦਿਆਂਗੇ ਫਿਰ ਸਾਡਾ ਨੁਕਸਾਨ ਹੋ ਜਾਊਗਾ, ਕਿਤੇ ਨਾ ਕਿਤੇ ਕੋਰਟ ਕੇਸ ਹੋ ਜਾਊਗਾ, ਸਾਡਾ ਰੌਲਾ ਪੈ ਜਾਊਗਾ। ਰੌਲਾ ਨਹੀਂ, ਰੌਲਾ ਨਾ ਪਵੇ ਇਸ ਕਰਕੇ ਆ ਪ੍ਰੋਪਰ ਤਰੀਕੇ ਨਾਲ ਲਿਖ ਕੇ, ਜੇ ਤਾਂ ਤੁਸੀਂ ਲਿਖ ਕੇ ਕੰਮ ਕਰੋਗੇ ਫਿਰ ਤੁਹਾਡੀ ਜਿਹੜੀਆਂ ਚੀਜ਼ਾਂ ਹੈਗੀਆਂ ਆਪਣੇ ਆਪ ਹੀ ਸੈਟਲ ਹੁੰਦੀਆਂ ਚਲੀ ਜਾਣਗੀਆਂ।
ਜਦੋਂ ਕੋਈ ਵੀ ਨ- ਨਵਾਂ ਪਰਸਨ ਕੰਮ ਸ਼ੁਰੂ ਕਰਦਾ, ਤੁਹਾਨੂੰ ਹੁਣ ਤੱਕ ਤਾਂ ਬਹੁਤ ਐਕਸਪੀਰੀਅੰਸ ਹੋ ਗਿਆ ਹੋਣਾ, ਦੇਖਿਆ ਵੀ ਹੋਣਾ ਤੁਸੀਂ, ਨਵਾਂ ਪਰਸਨ ਫਸਦਾ ਕਿੱਥੇ ਕੁ ਜਾ ਕੇ ਆ, ਕਿੱਥੇ ਕੁ ਜਾ ਕੇ ਉਸਦੇ ਹਮੇਸ਼ਾ ਫ- ਫਸਣ ਦੇ ਜਿਹੜੇ ਚਾਂਸਸ ਜ਼ਿਆਦਾ ਬਣ ਜਾਂਦੇ ਨੇ?
ਨਹੀਂ, ਉਹ ਕਹਿੰਦੇ ਸਾਵਧਾਨੀ ਹਟੀ ਦੁਰਘਟਨਾ ਘਟੀ।
ਹੂੰ
ਜਿੱਥੇ ਬੰਦਾ ਸਾਵਧਾਨੀ ਮਤਲਬ ਘੱਟ ਘੱਟ ਜੂਗਾ ਬੰਦੇ ਦੀ, ਉਹ ਕਰ ਲਏਗਾ, ਫਿਰ ਬੰਦਾ ਉੱਥੇ ਉੱਥੇ ਬੰਦੇ ਦਾ ਨੁਕਸਾਨ ਹੋ ਜਾਏਗਾ।
ਹੂੰ
ਜੇ ਇਸ ਕਰਕੇ ਬੰਦੇ ਨੂੰ ਸਾਵਧਾਨ ਰਹਿਣਾ ਚਾਹੀਦਾ, ਬੰਦੇ ਨੂੰ ਆਪਣਾ ਲਿਖਤ ਪੜ੍ਹਤ ਪ੍ਰੋਪਰ ਰੱਖਣੀ ਚਾਹੀਦੀ ਹੈ। ਲਿਖਤ ਪੜ੍ਹਤ ਪ੍ਰੋਪਰ ਰੱਖੋਗੇ ਤਾਂ ਤੁਸੀਂ ਠੀਕ ਚੱਲ ਸਕਦੇ ਹੋ। ਅਤੇ ਜਿਹੜੀਆਂ ਗੱਲਾਂ ਹੋਰ ਹੈਗੀਆਂ ਵੀ ਸਾਹਮਣੇ ਵਾਲੇ ਬੰਦੇ ਨੂੰ ਤੋਂ ਚੈੱਕ ਕਰਨਾ ਵੀ ਇਹਦੇ ਟਾਈਟਲ ਠੀਕ ਹੈ ਕਿ ਨਹੀਂ ਠੀਕ, ਉਹਦੀ ਬਾਡੀ ਲੈਂਗੁਏਜ ਚੈੱਕ ਕਰਨੀ। ਕਈ ਵਾਰੀ ਇਹ ਦੇਖਿਆ ਵੀ ਕੋਈ ਬੰਦੇ ਦੀ ਪ੍ਰੋਪਰਟੀ ਹੁੰਦੀ ਨਹੀਂ, ਕੋਈ ਹੋਰ ਹੀ ਬੰਦਾ ਖੜ੍ਹਾ ਹੋ ਕੇ ਪ੍ਰੋਪਰਟੀ ਵੇਚਣ ਆ ਜਾਂਦਾ, ਉੱਥੇ ਠੱਗੀ ਵੱਜਣ ਵੱਜਣ ਦੇ ਚਾਂਸ ਹੋ ਜਾਂਦੇ ਆ।
ਹੂੰ
ਜਾਂ ਲਾਲਚ ਰੇਟ ਘੱਟ ਕਰ ਦਿੰਦਾ ਉਹ, ਸਾਹਮਣੇ ਵਾਲਾ ਬੰਦਾ ਲਾਲਚ ਕਰਕੇ ਫਸ ਜਾਂਦਾ ਉਹਦੇ 'ਚ ਵੀ ਇਹ ਤਾਂ ਬੜੀ ਵਧੀਆ ਸਸਤਾ ਮਿਲਦਾ ਸੌਦਾ ਲੈ ਲਈਏ ਜੀ, ਉਹ ਸਸਤੇ ਦੇ ਵਿੱਚ ਕੋਈ ਗੜਬੜ ਹੁੰਦੀ ਹੈ। ਆ ਸਾਨੂੰ ਮਾਲਕ ਦਾ ਮਾਲਕ ਬਾਰੇ ਚੰਗੀ ਤਰ੍ਹਾਂ ਘੋਖ ਕਰਨੀ ਚਾਹੀਦੀ ਹੈ ਹਰ ਹਰ ਐਂਗਲ ਤੋਂ। ਜੇ ਸਾਨੂੰ ਪਤਾ ਵੀ ਮਾਲਕ ਠੀਕ ਹੈ ਇਹਦਾ, ਮਾਲਕ ਇਹ ਇਹ ਮਾਲਕ ਹੈਗਾ, ਇਹ ਕੰਮ ਕਰ ਸਕਦੇ ਹਾਂ, ਫਿਰ ਅਸੀਂ ਕਾਮਯਾਬ ਹੋ ਸਕਦੇ ਹਾਂ। ਜੇ ਸਾਨੂੰ ਪਤਾ ਹੀ ਨਾ ਹੋਵੇ ਮਾਲਕ ਕੋਈ ਹੋਰ ਹੈ ਅਤੇ ਅਸੀਂ ਉਹਨੂੰ ਸਵਾਲ ਨਹੀਂ ਕਰਾਂਗੇ। ਜਿਵੇਂ ਸਾਡੇ ਕੋਲ ਆਉਂਦੇ ਆ ਬੰਦੇ ਕਈ ਆਏ ਇੱਥੇ, ਨੌ ਫੇਜ਼ ਦਾ ਕੋਈ ਪਲਾਟ ਸੀਗਾ ਵਿਕਣ ਵਾਸਤੇ ਆਇਆ ਅਤੇ ਕੋਈ ਜਨਾਨੀ ਹੋਰ ਹੀ ਖੜ੍ਹੀ ਕਰਤੀ ਮੇਰੇ ਸਾਹਮਣੇ ਜਾ ਕੇ, ਵੀ ਆਹ ਜਨਾਨੀ ਸੀ ਕੋਈ ਬਲਿੰਦਰ ਕੌਰ, ਉਹ ਲਿਆ ਕੇ ਖੜ੍ਹੀ ਕਰਤੀ ਵੀ ਆਹ ਇਹਦਾ ਪਲਾਟ ਹੈ ਜੀ।
ਹੂੰ
ਅਤੇ ਜਦੋਂ ਜੇ ਮੈਂ ਹੁਣ ਚੁੱਪ ਰਹਿ ਜਾਂਦਾ ਫਿਰ ਮੈਂ ਫਸ ਗਿਆ ਸੀਗਾ। ਪਰ ਮੈਂ ਉਹਨੂੰ ਪੁੱਛਣ ਲੱਗ ਗਿਆ ਵੀ ਇਹ ਇੰਡਸਟਰੀ ਪਲਾਟ ਤੁਸੀਂ ਕਦੋਂ ਲਿਆ ਸੀ, ਕਿਹਨੇ ਲਿਆ ਸੀ, ਕਾਹਦੇ ਵਾਸਤੇ ਲਿਆ ਸੀ, ਕੀ ਇਹਦੇ 'ਚ ਬਣਾਉਣਾ ਸੀ ਅਤੇ ਬਣਾਇਆ ਕਿਉਂ ਨਹੀਂ, ਇਹਦੀਆਂ ਨੀਹਾਂ ਕਿਉਂ ਨਹੀਂ ਭਰੀਆਂ। ਇਹ ਜਿਹੇ ਇੰਨੇ ਸਵਾਲ ਕੀਤੇ, ਉਹ ਬੰਦੇ ਮਤਲਬ ਚੋਰ ਸੀਗੇ, ਉਹ ਮੇਰੀ ਗੱਲਾਂ 'ਚ ਆ ਗਏ, ਮਤਲਬ ਪਤਾ ਲੱਗ ਗਿਆ ਉਹਨਾਂ ਦਾ ਵੀ ਚੋਰ ਹੈ ਉਹ, ਸਾਲੇ ਉੱਠ ਕੇ ਭੱਜ ਗਏ ਉਹ। ਜਿੰਨੇ ਤੁਸੀਂ ਸਵਾਲ ਵੱਧ ਤੋਂ ਵੱਧ ਕਰੋਗੇ ਉਨਾ ਤੁਸੀਂ ਫਰੋਡ ਤੋਂ ਬਚਣ ਦੇ ਤੁਹਾਡੇ ਚਾਂਸ ਘੱਟ ਜਾਣਗੇ। ਉਹਨਾਂ ਸਵਾਲ ਜ਼ਿਆਦਾ ਤੋਂ ਜ਼ਿਆਦਾ ਕਰਨੇ ਚਾਹੀਦੇ ਤੁਹਾਨੂੰ, ਕਿਉਂਕਿ ਚੋਰ ਦੇ ਪੈਰ ਨਹੀਂ ਹੁੰਦੇ।
ਸਰ ਹੂੰ
ਜਿਹੜਾ ਬੰਦਾ ਤੁਹਾਡੇ ਨਾਲ ਫਰੋਡ ਕਰਨ ਵਾਸਤੇ ਆਇਆ, ਜੇ ਤੁਸੀਂ ਸਵਾਲ ਜ਼ਿਆਦਾ ਕਰ ਲਓਗੇ ਤਾਂ ਹੰਡਰਡ ਪਰਸੈਂਟ ਉਹ ਤੁਹਾਡੇ ਕਾਬੂ 'ਚ ਆ ਜਾਊਗਾ, ਉਹ ਉਹ ਛੱਡ ਕੇ ਭੱਜ ਜੂਗਾ ਉਹਨੂੰ।
ਅਸੀਂ ਪ੍ਰਾਪਰਟੀ ਦੀ ਗੱਲ ਕਰਦੇ ਪਏ ਸੀ ਤਾਂ ਪ੍ਰਾਪਰਟੀ ਦੇ ਵਿੱਚੋਂ ਇਨਕਮ ਦੇ ਸੋਰਸਸ ਕੀ ਕੀ ਨੇ, ਕਿੱਦਾਂ ਪ੍ਰਾਪਰਟੀ ਦੇ ਵਿੱਚੋਂ ਪੈਸੇ ਕਮਾਏ ਜਾ ਸਕਦੇ ਆ ਉਹ?
ਪਹਿਲੀ ਗੱਲ ਤਾਂ ਪ੍ਰੋਪਰਟੀ ਦੇ ਵਿੱਚ ਪ੍ਰੋਪਰਟੀ ਦੇ ਰੇਟਾਂ ਦੀ ਗੱਲ ਹੈ ਵੀ ਰੇਟ ਵੱਧ ਜਾਂਦੇ ਆ, ਟਾਈਮ ਦੇ ਨਾਲ ਰੇਟ ਵੱਧ ਜਾਂਦੇ, ਉਹਦੇ ਬੜੇ ਪੈਸੇ ਕਮਾਏ ਜਾ ਸਕਦੇ ਆ।
ਹੂੰ
ਦੂਜੇ ਨੰਬਰ 'ਤੇ ਮੈਂ ਕਹਿੰਦਾ ਰੀਸ਼ੇਪ ਕਰਨਾ ਪ੍ਰੋਪਰਟੀ ਨੂੰ।
ਹੂੰ
ਰੀਸ਼ੇਪ ਕਰਨ ਦਾ ਮਤਲਬ ਹੈ ਜੇ ਕੋਈ ਰਸਤਾ ਠੀਕ ਨਹੀਂ ਹੈ, ਰਸਤਾ ਠੀਕ ਕਰ ਲਓ। ਕੋਈ ਡੂੰਘੀ ਹੈ ਜ਼ਮੀਨ, ਉਹ 'ਚ ਮਿੱਟੀ ਪਾ ਲਓ। ਕੋਈ ਆਲੇ ਦੁਆਲੇ ਦੀ ਉਹਦੀਆਂ ਝਾੜੂ 'ਚ ਝਾੜੀਆਂ ਖੜ੍ਹੀਆਂ ਹੋਰ ਖੜ੍ਹੀਆਂ, ਝਾੜੀਆਂ ਸਾਫ਼ ਕਰਕੇ ਨੀਹਾਂ ਭਰ ਕੇ ਮਿੱਟੀ ਪਾ ਕੇ ਦਿਖਾ ਦਿਓ ਉਹਨੂੰ। ਚੰਗੇ ਪਾਸੇ ਜਦ ਜਦੋਂ ਜੋ ਦਿਖੇਗਾ ਉਹ ਵਿਕੇਗਾ।
ਜੇ ਲੋ ਜਿਹੜੀ ਲੋਨਸ ਦੀ ਗੱਲ ਕਰ ਰਹੇ ਸੀ ਵੀ ਲੋਨ ਲੈ ਕੇ ਕਈ ਜਾਣੇ ਆਪਣਾ ਬਿਜ਼ਨਸ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਨੇ ਪ੍ਰਾਪਰਟੀਆਂ ਦੇ ਉੱਤੇ, ਉਹਨਾਂ ਨੂੰ ਕਿਸ ਤਰੀਕੇ ਨਾਲ ਡੀਲ
ਨਹੀਂ, ਲੋਨ ਲੈ ਕੇ ਜਿਹੜੇ ਮੈਂ ਦੇਖਿਆ ਇੱਕ ਇੱਥੇ ਕੁਰਾਲੀ, ਮੈਂ ਤਾਂ ਦੱਸ ਦੱਸਦਾ ਹੁੰਦਾ, ਹਮੇਸ਼ਾ ਹੀ ਦੱਸਦਾ ਹੁੰਦਾ ਵੀ ਕੁਰਾਲੀ ਕਿਸੇ ਬੰਦੇ ਨੇ ਪੰਜਾਹ ਲੱਖ ਦੀ, ਮਤਲਬ ਪੰਤਾਲੀ ਕੁ ਲੱਖ ਰੁਪਏ, ਨਹੀਂ ਪੱਚੀ ਛੱਬੀ ਲੱਖ, ਪੱਚੀ ਪੱਚੀ ਲੱਖ ਦੀ ਪ੍ਰਾਪਰਟੀ ਲੈਣੀ, ਪ੍ਰਾਪਰਟੀ ਮਕਾਨ ਮਿਲ ਮਿਲਦਾ ਸੀ ਕੋਈ, ਉਹਦੇ ਕੋਲ ਪੈਸੇ ਨਹੀਂ ਸੀ। ਉਹਨੂੰ ਪ੍ਰਾਪਰਟੀ ਨੇ ਕਿਹਾ ਵੀ ਤੂੰ ਯਾਰ ਬੈਂਕ ਤੋਂ ਲੋਨ ਲੈ ਲੈ। ਹੁਣ ਉਹ ਬੰਦਾ ਜੌਬ ਕਰਦਾ ਸੀਗਾ, ਜੌਬ ਕਰਦਾ ਸੀਗਾ, ਉਹਨੂੰ ਬੈਂਕ ਨੇ ਲੋਨ ਦੇ ਦਿੱਤਾ। ਉਹਦੀ ਪੇਨ ਸਲਿੱਪ, ਮਤਲਬ ਪੇ ਸਲਿੱਪ ਦੇਖ ਕੇ, ਉਹਦੀ ਜਿਹੜੀ ਪੇ ਸਲਿੱਪ ਸੀ ਉਹਦੀ ਪੇ ਸਲਿੱਪ ਦੇ ਕੇ ਉਹਨੂੰ ਲੋਨ ਦੇ ਦਿੱਤਾ। ਉਹਨੂੰ ਲੋਨ ਦੇ ਗਿਆ, ਉਹਨੇ ਰਜਿਸਟਰੀ ਕਰਾ ਲਈ। ਮਕਾਨ ਪੁਰਾਣਾ ਸੀ, ਮਕਾਨ ਪੁਰਾਣੇ, ਕਿਸੇ ਨੂੰ ਸਲਾਹ ਦਿੱਤੀ ਵੀ ਇਹ ਤਾਂ ਦੁਕਾਨਾਂ ਨਿਕਲ ਜਾਣਗੀਆਂ ਕੁਰਾਲੀ ਸ਼ਹਿਰ ਦੀ, ਤੇ ਉਹਨੇ ਉਹਨੂੰ ਢਾਹ ਕੇ ਉਹਦੀਆਂ ਰਿਵਾਈਜ਼ਡ ਪਲਾਨ ਪਾ ਕੇ ਉਹਦੇ ਅੰਦਰੋਂ ਦੁਕਾਨਾਂ ਦੇ ਨਕਸ਼ੇ ਪਾਸ ਕਰਾ ਲਏ ਉਹਨੇ। ਨਕਸ਼ਾ ਪਾਸ ਹੋ ਗਿਆ, ਉਹ ਪੰਜਾਹ ਲੱਖ ਰੁਪਏ 'ਤੇ ਵੇਚਤਾ ਉਹਨੇ। ਮਤਲਬ ਪੱਚੀ ਲੱਖ ਦੀ ਪੈਂਦੀ, ਛੇ ਮਹੀਨੇ ਦੇ ਵਿੱਚ ਪੰਜਾਹ ਲੱਖ ਰੁਪਏ ਵੇਚਤੀ। ਇਹ ਲੋਨ ਲੈ ਕੇ ਪੈਸੇ ਕਮਾ ਲਏ। ਇੱਕ ਮਾਨਕਪੁਰ ਪਿੰਡ ਦੇ ਵਿੱਚ ਹੈ, ਬਹੁਤ ਵਧੀਆ ਜਗ੍ਹਾ ਸੀਗੀ, ਬਾਹਠ ਫੁੱਟ ਫਰੰਟ ਹੈ ਉਹਨੂੰ, ਉਹਦੇ ਤਿੰਨ ਚਾਰ ਸ਼ੋਰੂਮ ਕੱਢਦੇ ਬੰਦੇ ਨੇ। ਪਹਿਲਾਂ ਉਹ ਰੈਜ਼ੀਡੈਂਸ਼ੀਅਲ ਸੀ, ਬਾਅਦ ਦੇ ਵਿੱਚ ਉਹ ਲਾਲ ਲਕੀਰ ਦੇ ਅੰਦਰ ਹੈ, ਉਹਦੇ ਵਿੱਚ ਦੁਕਾਨਾਂ ਕੱਢ ਕੇ ਉਹ ਉਹਦੇ ਵਿੱਚੋਂ ਪੈਸੇ ਹੋ ਗਏ। ਮਤਲਬ ਬੰਦੇ ਨੇ ਲੋਨ ਲੈ ਕੇ ਆਪਣਾ ਉਹਦੇ ਕਰ ਲਿਆ, ਲੋਨ ਲੈ ਲਿਆ ਵੀ ਮਕਾਨ ਦੇ ਉੱਪਰ, ਅਤੇ ਉਹਨੂੰ ਢਾਹ ਕੇ ਉਹਦੇ ਵਿੱਚੋਂ ਦੁਕਾਨਾਂ ਨਿਕਲ ਗਈਆਂ। ਦੁਕਾਨਾਂ ਨਿਕਲ ਗਈਆਂ, ਦੁਕਾਨਾਂ ਵੇਚ ਕੇ ਉਹਨੇ ਬੈਂਕ ਦੇ ਲੋਨ ਵੀ ਉਤਾਰਤਾ, ਆਪਣੇ ਪੈਸੇ ਵੀ ਬਚਾ ਲਏ ਉਹਨੇ। ਲੋਨ ਲੈਣਾ ਕੋਈ ਬੁਰੀ ਗੱਲ ਥੋੜ੍ਹੀ ਹੈ। ਲੋਨ ਲੈਣਾ ਕਿਹਦਾ
ਮੰਨਿਆ ਜਾਂਦਾ, ਕਹਿੰਦੇ ਵੀ ਬਹੁਤ ਬੁਰਾ ਹੁੰਦਾ ਵਾ, ਲਾਹੁਣੇ ਬੜੇ ਔਖੇ ਨੇ।
ਯਾਰ ਇਹ ਤਾਂ ਜਿਹੜੇ ਬੰਦੇ ਨੂੰ ਪੈਸਾ ਨਹੀਂ ਵਰਤਣਾ ਆਉਂਦਾ ਉਹਦੇ ਵਾਸਤੇ ਔਖਾ। ਜਿਹੜੇ ਬੰਦੇ ਹੁਣ ਸ਼ੇਰਾਂ ਦਾ ਸ਼ਿਕ- ਸ਼ੇਰਾਂ ਦਾ ਨਾਲ ਤਮਾਸ਼ੇ ਦਿਖਾਉਂਦੇ ਆ, ਉਹਨਾਂ ਨੂੰ ਸ਼ੇਰਾਂ ਤੋਂ ਡਰ ਥੋੜ੍ਹੀ ਲੱਗਦਾ। ਸ਼ੇਰਾਂ ਨੂੰ ਡਰ ਕਿਹਨੂੰ ਲੱਗਦਾ? ਜਿਹਨੂੰ ਸਿੱਖ- ਜਿਹਨੂੰ ਸ਼ੇਰ ਕਾਬੂ ਨਹੀਂ ਕਰਨੇ ਆਉਂਦੇ।